ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਿਹਾਰੀ ਵਾਲੇ ਸ਼ਬਦ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਵਿੱਚ ਦੱਸਣ ਦੀ ਕੋਸ਼ਿਸ਼ ਕਰਨ ਲੱਗੀ ਹਾਂ। ਮੈਨੂੰ ਆਸ ਹੈ ਕਿ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਏਗੀ। ਬਿਹਾਰੀ ਵਾਲੇ ਸ਼ਬਦ: ਦੱਦੇ ਨੂੰ ਕੰਨਾ ਦਾ, ਨੰਨੇ ਨੂੰ ਬਿਹਾਰੀ ਨੀ, ਦਾਨੀ, ਦਾਨੀ, ਦਾਨੀ। ਚੱਚੇ ਨੂੰ ਬਿਹਾਰੀ ਚੀ, ਨੰਨੇ ਨੂੰ ਬਿਹਾਰੀ ਨੀ, ਚੀਨੀ, ਚੀਨੀ, ਚੀਨੀ। ਬੱਬੇ ਨੂੰ ਬਿਹਾਰੀ ਬੀ, ਜੱਜਾ, ਬੀਜ, ਬੀਜ, ਬੀਜ। ਕੱਕਾ, ਮੰਮਾ, ਲੱਲੇ ਨੂੰ ਬਿਹਾਰੀ ਲੀ, ਕਮਲੀ, ਕਮਲੀ, ਕਮਲੀ। ਲੱਲਾ, ਕੱਕੇ ਨੂੰ ਬਿਹਾਰੀ ਕੀ, ਰਾਰਾ, ਲਕੀਰ, ਲਕੀਰ, ਲਕੀਰ। ਲੱਕੜੀ, ਲੱਲਾ, ਕੱਕਾ, ਰਾੜੇ ਨੂੰ ਬਿਹਾਰੀ ੜੀ, ਲੱਕੜੀ, ਲੱਕੜੀ, ਲੱਕੜੀ। ਮੰਮੇ ਨੂੰ ਕੰਨਾ ਮਾ, ਲੱਲੇ ਨੂੰ ਬਿਹਾਰੀ ਲੀ, ਮਾਲੀ, ਮਾਲੀ, ਮਾਲੀ। ਖੱਖੇ ਨੂੰ ਬਿਹਾਰੀ ਖੀ, ਰਾਰੇ ਨੂੰ ਕੰਨਾ ਰਾ, ਖੀਰਾ, ਖੀਰਾ, ਖੀਰਾ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਹਨ ਤਾਂ ਕਿਰਪਾ ਕਰਕੇ ਮੇਰਾ YouTube channel subscribe, like ਤੇ ਸ਼ੇਅਰ ਜ਼ਰੂਰ ਕਰੋ ਜੀ ਅਤੇ ਮੇਰੀਆਂ ਵੀਡੀਓਜ਼ ਬਾਰੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਜੀ। ਧੰਨਵਾਦ ਜੀ।